ਤਾੜੀਆਂ ਮਾਰ ਦੋ। ਹੁਣ ਤਾੜੀਆਂ ਵੱਜ ਗਈਆਂ, ਇੱਕ ਅਨੋਖਾ ਜਿਹਾ ਦ੍ਰਿਸ਼ ਬਣਾ ਦਈਏ। ਜਿਹੜੇ ਜਿਹੜੇ ਦੁਗਾਲ ਵਾਲੇ ਬਿੱਟੂ ਨੂੰ ਪਿਆਰ ਕਰਦੇ ਐ, ਮੋਬਾਈਲ ਸਾਰਿਆਂ ਕੋਲੇ ਐ, ਮੋਬਾਈਲ ਦੀਆਂ ਟਾਰਚਾਂ ਬਾਲ ਕੇ ਆਪਾਂ ਦੱਸ ਦਈਏ ਵੀ ਕਿਹੜੇ ਕਿਹੜੇ ਦੁਗਾਲ ਵਾਲੇ ਬਿੱਟੂ ਨੂੰ। ਆਹ ਵੱਖਰਾ ਨਜ਼ਾਰਾ ਬਣ ਗਿਆ। ਆਹ ਸੰਗਤ ਪਿਆਰ ਕਰਦੀ ਹੈ ਦੁਗਾਲ ਵਾਲੇ ਬਿੱਟੂ ਨੂੰ।
ਕਿਆ ਬਾਤ ਹੈ ਦਰਸ਼ਕ ਵੀਰਿਓ, ਬਿੱਟੂ ਦੁਗਾਲ ਦੀ ਗੱਲ ਤੁਰੀ ਆ, ਕਰਨ ਘੁਮਾਣ ਜੀ ਗਰਾਊਂਡ ਦੇ ਵਿੱਚ ਖੜੇ ਐ। ਦਲਵੀਰ ਜੀ, ਇੱਕੋ ਮਿੰਟ ਲੱਗਣਾ ਹੈ, ਗੱਲ ਜਿਹੜੀ ਬੜੀ ਇੰਪੋਰਟੈਂਟ ਹੈ। ਬਿੱਟੂ ਦੁਗਾਲ ਕਬੱਡੀ ਦਾ ਪਹਿਲਾ ਖਿਡਾਰੀ ਹੋਇਆ, ਆਪਣੇ ਇਲਾਕੇ ਨੂੰ ਸਦੀਆਂ ਤੱਕ ਮਾਣ ਰਹੂਗਾ, ਜਿਹੜੇ ਕਬੱਡੀ ਖਿਡਾਰੀ ਨੂੰ ਸਨਮਾਨ ਦੇ ਵਿੱਚ ਗੱਡੀ ਮਿਲੀ ਸੀਗੀ। ਕਰਨ ਘੁਮਾਣ ਕਬੱਡੀ ਦਾ ਪਹਿਲਾ ਪ੍ਰਮੋਟਰ ਹੋਇਆ ਜਿਹਨੇ ਕਿਸੇ ਕਬੱਡੀ ਖਿਡਾਰੀ ਨੂੰ ਸਨਮਾਨ ਦੇ ਵਿੱਚ ਗੱਡੀ ਦਿੱਤੀ ਸੀਗੀ। ਕਰਨ ਘੁਮਾਣ ਜੀ ਅੱਜ ਇੱਕ ਨਵਾਂ ਐਲਾਨ ਕਰਦੇ ਆ। ਜਲਾਲਪੁਰੀਏ ਪਾਲੇ ਹੋਰਾਂ ਨੇ ਸੇਵਾ ਸਿੰਘ ਜੀ ਰਾਣੇ ਹੋਰਾਂ ਨਾਲ ਮਿਲ ਕੇ ਇੱਕ ਐਲਾਨ ਕੀਤਾ ਸੀਗਾ। ਉਹ ਐਲਾਨ ਨੂੰ ਸਾਡੇ ਵੱਡੇ ਵੀਰ ਹਰ ਸਾਲ ਨਿਭਾਉਂਦੇ ਆ। ਜਦੋਂ ਵੀ ਦੁਗਾਲ ਦੇ ਵਿੱਚ ਟੂਰਨਾਮੈਂਟ ਹੁੰਦਾ ਹੈ, ਬਿੱਟੂ ਦੁਗਾਲ ਦੇ ਪਰਿਵਾਰ ਲਈ ਸੇਵਾ ਸਿੰਘ ਜੀ ਰਾਣਾ, ਜਲਾਲਪੁਰੀਏ ਪਾਲੇ ਹੋਰਾਂ ਵੱਲੋਂ ਇੱਕ ਲੱਖ ਰੁਪਇਆ ਦਿੱਤਾ ਜਾਂਦਾ ਹੈ। ਕਰਨ ਘੁਮਾਣ ਜੀ ਕਹਿੰਦੇ ਜਦੋਂ ਅਗਲਾ ਟੂਰਨਾਮੈਂਟ ਹੋਊਗਾ, ਆਪਾਂ ਉਹ ਰਾਸ਼ੀ ਜਿਹੜੀ ਦੋ ਲੱਖ ਰੁਪਇਆ ਦੇਣੀ ਹੈ। ਇੱਕ ਵਾਰੀ ਤਾੜੀਆਂ ਜ਼ੋਰਦਾਰ ਮਾਰ ਦਿਓ। ਜਦੋਂ ਜਦੋਂ ਵੀ ਦੁਗਾਲ ਦੇ ਵਿੱਚ ਕਬੱਡੀ ਕੱਪ ਹੋਣਾ ਹੈ, ਸੇਵਾ ਸਿੰਘ ਜੀ ਰਾਣਾ ਵੱਲੋਂ, ਕਰਨ ਘੁਮਾਣ ਵੱਲੋਂ, ਜਲਾਲਪੁਰੀਏ ਪਾਲੇ ਵੱਲੋਂ ਬਿੱਟੂ ਦੁਗਾਲ ਦੇ ਪਰਿਵਾਰ ਦਾ ਸਨਮਾਨ ਜਿਹੜਾ ਉਹ ਦੋ ਦੋ ਲੱਖ ਦੀ ਨਗਦ ਰਾਸ਼ੀ ਨਾਲ ਕੀਤਾ ਜਾਇਆ ਕਰੂ।